ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਨੇੜੇ ਮੇਨ ਅੱਡਾ, ਮੇਨ ਸ਼ਹਿਰ ਦੀ ਜੇ ਗੱਲ ਕਰੀਏ ਤਾਂ ਅਮਰਕੋਟ ਆ ਗਿਆ। ਗੁਰਵੰਤ ਨੂੰ ਮਿਲਾਵਾਂਗੇ ਤੁਹਾਨੂੰ, ਮਹਿਮੂਦਪੁਰੇ ਵਾਲੇ ਭਰਾ ਨੂੰ। ਛੇ ਸੱਤ ਐਨੀਮਲ ਵਿਕਰੀ ਵਾਲੇ ਵੀਡੀਓ ਦੇ ਵਿੱਚ ਰਹਿਣਗੇ। ਨੀਲੀ ਰਾਵੀ ਦੀਆਂ, ਮੋਹਰਾ ਦੀਆਂ ਝੋਟੀਆਂ, ਇੱਕ ਵਹਿੜ, ਸਾਰੀਆਂ ਦਾ ਲੇਖਾ ਜੋਖਾ ਲੈ ਕੇ ਤੁਹਾਡੇ ਨਾਲ ਸਾਂਝਾ ਕਰਨਾ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ, ਤੁਹਾਡਾ ਧੰਨਵਾਦ ਹੋਊਗਾ ਇਸ ਗੱਲ ਲਈ। ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ ਐਂਡ ਤੱਕ। ਗੁਰਵੰਤ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ, ਐਡਰੈਸ,
ਐਡਰੈਸ ਹੈਗਾ ਜੀ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਕਿੰਨੇ ਜਾਨਵਰ ਅੱਜ
ਅੱਜ ਆਪਾਂ ਛੇ ਨਗ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਆ, ਬਾਕੀ ਪੰਜ ਮੱਝਾਂ ਝੋਟੀਆਂ, ਦੋ ਦੋ ਮੱਝਾਂ ਗੱਭਣਾਂ ਆਪਣੇ ਕੋਲ ਆ ਝੋਟੀਆਂ, ਤੇ ਬਾਕੀ ਚਾਰ ਸੋਏ ਸਵਾਏ।
ਸੂਈਆਂ? ਓਕੇ, ਠੀਕ ਆ।
ਹਾਂਜੀ,
ਤੇ ਆਹ ਵੈੜ ਦੀ ਜੇ ਗੱਲ ਕਰੀਏ ਤਾਂ ਕੀ ਲੇਖਾ ਜੋਖਾ ਇਹਦਾ?
ਇਹ ਵਹਿੜ ਤੀਜਾ ਸੂਆ ਸੂਈ ਜੇ, ਅੱਜ ਸੂਈ ਨੂੰ ਕੋਈ ਤੀਜੇ ਤੋਂ ਚੌਥਾ ਦਿਨ ਹੋ ਗਿਆ ਜੀ।
ਠੀਕ ਆ, ਤਿੰਨਾਂ ਤੋਂ ਚਾਰਾਂ ਦਿਨਾਂ ਦੀ ਸੂਈ, ਮਗਰ ਵੱਛਾ।
ਹਾਂ, ਆ ਮਗਰ ਬੱਚਾ।
ਠੀਕ ਆ।
ਹਾਂਜੀ, ਹੁਣ ਹੁਣ ਅਠਾਰਾਂ ਵੀਹ ਕਿਲੋ ਦੀ ਰੇਂਜ 'ਚ ਕੋਈ ਬੋਲਾ ਹੋਊਗਾ।
ਹੁਣ ਦੁੱਧ ਧਾਰਾਂ ਕੋਈ ਅਠਾਰਾਂ ਵੀਹ ਦੀ ਰੇਂਜ ਚ ਬੋਲਾ ਹੈਗਾ।
ਹਾਂ ਹਾਂ, ਹੱਥੀ ਚਵਾਈ ਵਾਲਾ ਥਣ ਲੱਗਾ ਇਹਨੂੰ।
ਹਾਂ, ਨਹੀਂ ਚੋਣ ਬਹੁਤ ਚੰਗੀ ਲੱਗੀ ਆ। ਬਸ ਕਰ, ਦੁੱਧ ਹੀ ਦੁੱਧ ਕਰ ਦੂ ਥੱਲੇ।
ਹਾਂ, ਇਹਨੇ ਅਠਾਈ ਤੋਂ ਤੀਹ ਕਿਲੋ ਦੁੱਧ ਭਰਿਆ ਹੈ ਦੂਜੇ ਸੂਏ।
ਦੂਜੇ ਸੂ, ਕਿਆ ਬਾਤ ਆ। ਤੇ ਜੇਰ ਜੂਰ ਓਕੇ ਪੈ ਗਈ ਹੈ ਨਾ?
ਹਾਂ, ਜੇਰ ਜੂਰ ਪ੍ਰੋਪਰ ਪਈ ਹੈ।
ਠੀਕ ਹੈ, ਠੀਕ ਹੈ, ਠੀਕ। ਚੋਣ ਬਹੁਤ ਚੰਗਾ ਸੱਜਣੋ।
ਹਾਂ, ਚਵਾਈ ਚੋਈ ਵੀ ਬਹੁਤ ਚੰਗੀ।
ਤੀਜਾ ਸੂਆ ਸੂਈ ਵੀ ਗਊ ਆ ਇਹ ਵਿਕਰੀ ਵਾਲੀ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਤੀਹ ਸੇਰੀ ਗਊ ਗੁਰਵੰਤ ਕੋਲੇ।
ਹਾਂਜੀ,
ਦੇਖਿਓ ਵੇਲ, ਕੱਦ, ਫੇਸ ਕੁਆਲਿਟੀ ਚੈੱਕ ਕਰ ਲਓ।
ਆ ਵੇਖੋ
ਥਣ ਬਹੁਤ ਸੋਹਣਾ ਲੱਗਾ ਗਊ ਨੂੰ, ਓਕੇ ਰਿਪੋਰਟ ਆ।
ਬੂਥੀ ਸਾਨੂੰ ਸਭ ਪਹਿਲਾਂ ਵੱਛੀਆਂ ਵਾਲੀ ਲੱਗੀ ਕਰਮਾਈ ਨੂੰ।
ਹਾਂ, ਮਗਰ ਆ ਗਿਆ ਵੱਛਾ ਸੱਜਣੋ, ਬਿਲਕੁਲ ਤਾਜੀ ਸੂਈ ਵੀ ਆ।
ਹਾਂਜੀ
ਵੱਛੇ ਦੇ ਚੜ੍ਹਦੀਆਂ ਦੀ ਚੁੰਗੋ ਹਨਾ, ਕਿਆ ਬਾਤ ਆ।
ਹਾਂਜੀ,
ਹੋ ਜਾ ਪੁੱਤ ਉਧਰ ਹੀ।
ਤਿੰਨ ਟਾਈਮ ਸੰਧੂ ਸਾਹਿਬ ਚੁਆਈ ਕਰਾਊਗੀ ਵੈੜ।
ਫੇਰ ਦੁੱਧ ਕੱਢੂ ਹਨਾ?
ਹਾਂ, ਸਵੇਰੇ ਛੇ ਵਜੇ ਦੀ ਇਹਦੀ ਚੁਆਈ ਆ, ਕੋਈ ਦੋ ਦੇ ਕਰੀਬ ਟਾਈਮ ਹੋਇਆ ਹੁਣ।
ਹਾਂ, ਇੰਨਾ ਕੀ ਆ।
ਹਾਂਜੀ,
ਠੀਕ ਆ। ਰੇਟ ਇਹਦਾ
ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਇਹਦੀ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਪਚਾਸੀ ਕਰ ਲਈਏ, ਪਝੱਤਰ ਹਜ਼ਾਰ ਦੀ ਦੇ ਦਾਂਗੇ ਅੱਜ।
ਪਝੱਤਰ ਹਜ਼ਾਰ ਦੀ ਦੇ ਦਈਏ।
ਹਾਂ
ਠੀਕ ਆ, ਓਕੇ ਆ। ਬਾਕੀ ਦੁੱਧ ਤੇ ਲਾਉਣ ਵਾਲੇ ਨੂੰ ਤਾਂ ਨਹੀਂ ਮਾੜੀ।
ਹਾਂ, ਤੀਹ ਕਿਲੋ ਵਾਲੀ ਵੈੜ ਆ, ਛੋਟੀ ਨਹੀਂ।
ਠੀਕ, ਪਝੱਤਰ ਹਜ਼ਾਰ ਦੀ।
ਹਾਂਜੀ, ਕੋਈ ਹੋ ਜੂ ਮੌਕੇ ਤੇ ਮਾਨਤਨ।
ਛੋਟ ਛਾਪਾ ਹੋ ਜੂ। ਤੇ ਇਹ ਝੋਟੀ?
ਇਹ ਆਪਾਂ ਨੂੰ ਦੂਜਾ ਸੂਆ ਦੱਸੀ, ਕੋਈ ਮੰਨਣ ਨੂੰ ਭਾਵੇਂ ਤੀਜਾ ਮੰਨ ਲੇ ਆਪਾਂ ਨੂੰ, ਪਰ ਘਰ ਵਾਲਿਆਂ ਨੇ ਦੂਜਾ ਸੂਆ ਦੱਸੀ।
ਠੀਕ ਆ, ਓਕੇ।
ਹਾਂਜੀ, ਮਗਰ ਕੱਟੀ ਜੇ ਦਸਾਂ ਤੋਂ ਬਾਰਾਂ ਦਿਨਾਂ ਦਾ।
ਨਾੜਾਂ ਨੂੜਾਂ ਬੜੀਆਂ ਲਈ ਫਿਰਦੀ ਲੇਵੇ ਤੇ ਹੈ।
ਹਾਂ, ਦਸਾਂ ਤੋਂ ਬਾਰਾਂ ਦਿਨਾਂ ਦਾ ਸੂਆ ਇਹਦਾ, ਕੱਟੀ ਜੇ ਤੇ ਮਗਰ।
ਠੀਕ ਆ।
ਹਾਂਜੀ
ਦਸਾਂ ਬਾਰਾਂ ਦਿਨਾਂ ਦੀ ਸੂਈ, ਮਗਰ ਕੱਟੀ।
ਹਾਂ ਹਾਂਜੀ,
ਸਫਾਈਆਂ ਸਫੂਈਆਂ ਚੰਗੀਆਂ ਹਨਾ।
ਸਵਾਈਆਂ ਸੂਈਆਂ ਦੁੱਧ ਨੂੰ ਬਹੁਤ ਚੰਗੀ ਆ, ਦੁੱਧ ਦਸ ਕਿਲੋ ਹੋਣਾ ਇਸ ਟਾਈਮ।
ਦੁੱਧ ਹੁਣ ਕਿੰਨਾ ਚਵਾ? ਓਕੇ।
ਹਾਂਜੀ
ਫਿਰ ਸਾਂਭਲੇ ਬੰਦਾ ਹਨਾ।
ਹਾਂ, ਥੋੜੀ ਸਾਂਭ ਤੋਂ ਢਿੱਲੀ ਰਹੀ ਆ, ਉਂਝ ਝੋਟੀ ਨਹੀਂ ਮਾੜੀ।
ਹਾਂ, ਲੇਵੇ ਤੇ ਨਾੜਾਂ ਨੂੜਾਂ ਚੰਗੀਆਂ।
ਹਾਂਜੀ
ਵੇਖੋ ਸੱਜਣੋ, ਥੋੜਾ ਸੰਭਾਈ ਘੱਟ ਹੋਈ ਆ, ਅੰਗ ਫਿੱਕੇ ਦੀ ਆ, ਮਗਰ ਕੱਟੀ ਆ, ਜਾਤ ਕੁਆਲਿਟੀ ਚੰਗੀ ਆ।
ਹਾਂਜੀ
ਬਾਕੀ ਜਿਹੜਾ ਸੱਜਣ ਖਰੀਦਦਾ ਉਹ ਆਪਦੀ ਸਮਝ ਵਰਤ ਸਕਦਾ, ਪਰ ਲੇਵੇ ਤੇ ਜੱਟਾ ਨਾੜਾਂ ਨੂੜਾਂ ਦਾ ਬਿਜਲੀ ਘਰ ਹੀ ਆ ਹਾਲੀ।
ਹਾਂ, ਸੋ ਸਾਹਿਬ ਇਹ ਜਿਹੜੇ ਹਿਸਾਬ ਦੀ ਇਹਦੀ ਸੇਵਾ ਹੈ ਨਾ, ਉਸ ਹਿਸਾਬ ਨਾਲ ਇਹ ਕਿਲੋ ਡੇਢ ਕਿਲੋ ਦੁੱਧ ਵਧੂਗੀ ਹੋਰ।
ਵੱਧ ਜਾਣਾ ਇਹਨੇ, ਨਾਰਮਲ ਹੀ ਵੱਧ ਜਾਣਾ।
ਹਾਂ, ਸੇਵਾ ਬਾਦੀ ਨਾਰਮਲ ਤੋਂ ਆਈ ਹੈ।
ਹੂੰ, ਨਹੀਂ ਸਹੀ ਗੱਲ ਆ।
ਹਾਂਜੀ ਹਾਂ, ਚਵਾਈ ਚੋਈ ਆ, ਆਪਾਂ ਧਾਰਾਂ ਮਰਾ ਦੇਣੀਆਂ, ਚਵਾਈ ਬਹੁਤ ਚੰਗੀ।
ਚੋਣ ਬਹੁਤ ਚੰਗਾ ਹੋਊਗਾ, ਥਣ ਚੰਗਾ ਲੱਗਾ,
ਹਾਂਜੀ,
ਚੰਗਾ ਥਣ ਸੱਜਣੋ ਦੂਰਾ ਲੱਗਾ ਵਿਆ। ਬਾਕੀ ਬੱਚਾ ਲਾ ਕੇ ਤੁਹਾਨੂੰ ਧਾਰਾਂ ਹੀ ਚੈੱਕ ਕਰਾ ਦੇਣੀਆਂ, ਇਹ 'ਚ ਕੋਈ ਸ਼ੱਕ ਹੀ ਨਹੀਂ। ਦੇਖੋ ਲੇਵੇ ਤੇ ਨਾੜਾਂ ਭਰੀਆਂ ਪਈਆਂ। ਪਸਮ ਲੈਣ ਦਿਓ, ਕਰਾਉਣੇ ਧਾਰਾਂ ਚ। ਸੱਜਣੋ ਦੇਖੋ ਪਸਮਾ ਕੀਤਾ ਝੋਟੀ ਨੇ ਨਾਲ ਦੀ ਨਾਲ। ਨਾ ਡਰ ਪੁੱਤ, ਨਾ ਡਰ, ਕੁਛ ਨਹੀਂ ਕਹਿੰਦੇ ਤੈਨੂੰ। ਦੇਖਿਓ ਜੱਟਾ ਦੁੱਧ ਵਾਲੀ ਹੈ ਕੱਟੀ।
ਆ ਵੇਖੋ। ਹਾਂ, ਆ ਵੇਖੋ ਨਾੜਾ ਨੂੜਾ ਵੇਖੋ ਬਾਨੇ ਚ।
ਮੈਂ ਪਹਿਲਾਂ ਕਹਦਾ ਲੇਵਾ ਨਾੜਾਂ ਨਾਲ ਭਰਿਆ ਪਿਆ ਵਿਚਾਰੀ ਦਾ।
ਹਾਂ,
ਇਹਦਾ ਨਹੀਂ ਕਸੂਰ, ਇਹਦੇ ਮਾਲਕ ਦਾ ਸੀ ਹਨਾ।
ਆ ਵੇਖੋ ਚਵਾਈ। ਹਾਂ, ਵੇਖੋ ਚਵਾਈ
ਓਕੇ, ਬਹੁਤ ਚੰਗੀ ਚਵਾਈ ਲੱਗੀ ਆ ਸੱਜਣੋ, ਬੇਫਿਕਰ ਹੋ ਜਾਓ
ਚੰਗੀ। ਸਾਂਭ ਵਾਲੇ ਕੋਲ ਸੰਧੂ ਸਾਹਿਬ ਚਲ ਗਈ, ਬਾਰਾਂ ਕਿਲੋ ਦੁੱਧ ਭਰ ਦੂਗੀ।
ਯਾਰ। ਨਾਲੇ ਉਹ ਵੀ ਗਾਂਹ ਨੂੰ ਫੱਬ ਜਾਣੀ ਆ ਜੇ ਸਾਂਭ ਵਾਲੇ ਥਾਂ ਚ ਲਈ ਗਈ।
ਹਾਂ ਹਾਂਜੀ ਹਾਂਜੀ,
ਜਾਤ ਨਸਲ ਚੰਗੀ ਕੱਟੀ ਦੀ। ਦੇ ਕਿੰਨੇ ਦੀ ਦੇਣੀ ਆ?
ਮੁੱਲ ਭਾਵੇਂ ਇਹਦਾ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਪਝੱਤਰ ਹਜ਼ਾਰ ਦੀ ਦੇਣੀ ਅੱਜ।
ਪਝੱਤਰ ਹਜ਼ਾਰ ਦੀ ਕਰ ਦਿਆਂਗੇ ਥੋੜਾ ਬਹੁਤਾ।
ਹਾਂਜੀ ਹਾਂਜੀ, ਪਝੱਤਰ ਹਜ਼ਾਰ ਚ ਛੋਟ ਛੱਪਾ ਹੋ ਜਾਊਗਾ।
ਵੈਸੇ ਮੈਂ ਚੰਗੀ ਆ ਹਨਾ, ਠੰਡੀ ਠੰਡੀ ਹੈ।
ਹਾਂ,
ਓਕੇ, ਚੱਲ ਕੋਈ ਨਹੀਂ, ਉਹਨੂੰ ਹੋਰ ਦੇ ਦਿਆਂਗੇ ਕਣੀ।
ਵੇਖੋ ਪਸਮਾ ਕਰਮਾਜੀ ਨੇ ਗੱਡਿਆ।
ਬਾਹਲੀ ਚੰਗੀ ਆ।
ਹਾਂਜੀ।
ਤੇ ਨੀਲੀ?
ਇਹ ਦੂਜਾ ਸੂਆ ਝੋਟੀ ਸੂਈ।
ਠੀਕ ਆ।
ਹਾਂਜੀ।
ਇਹਦੇ ਕੱਟੀ ਕੱਟਾ ਮਗਰ ਆ ਬੈਠਾ।
ਨਹੀਂ, ਇਹਦੇ ਵਰ ਕਟਾ ਬੈਠਾ ਜਿਹੜਾ। ਹਾਂ,
ਇਹਦਾ ਕਿੰਨੇ ਚਿਰ ਦਾ ਸੂਆ ਤੇ ਕਿੰਨਾ ਦੁੱਧ ਇਹਦੇ ਕੋਲੇ?
ਇਹਦਾ ਇੱਕ ਮਹੀਨਾ ਸੂਆ ਦੱਸਿਆ ਆਪਾਂ ਨੂੰ ਕਿ ਇੱਕ ਮਹੀਨੇ ਦੀ ਸੂਈ ਆ।
ਠੀਕ ਆ,
ਹਾਂਜੀ, ਕੋਈ ਮੰਨਣ ਨੂੰ ਭਾਵੇਂ ਆਪਦੇ ਵੱਲੋਂ ਡੇਢ ਮੰਨ ਲੇ, ਇੱਕ ਮਹੀਨੇ ਦੀ ਇਸੇ ਸੂਈ।
ਓਕੇ।
ਹਾਂ, ਇਹਦੇ ਥੱਲੇ ਦੁੱਧ ਜਿਹੜਾ ਚਵਾਈ ਵਾਲਾ ਇੱਥੇ ਕੋਈ ਆਊ ਤੇ ਚੌਦਾਂ ਕਿਲੋ ਚਵਾ ਦਾਂਗੇ।
ਹੁਣ ਕਿਆ ਬਾਤ ਆ,
ਹਾਂ, ਤੇ ਜਿਹੜਾ ਜੇ ਆਪਣਾ ਕੋਈ ਗਾਰੰਟੀ ਦੀ ਕਰਦੇ, ਤੇਰਾਂ ਕਿਲੋ ਦੀ ਗਾਰੰਟੀ ਆਪਣੀ।
ਕਿਆ ਬਾਤ ਆ, ਖਰੀ ਆ ਦੁੱਧ ਨੂੰ ਫਿਰ।
ਹਾਂਜੀ, ਹਾਂ, ਦੁੱਧ ਨੂੰ ਬਹੁਤ ਚੰਗੀ।
ਆ ਨੀਲੀ ਦੀ ਗਈ ਪਿਓਰ,
ਹਾਂ, ਪਿਓਰ ਨੀਲੀ ਦੀ।
ਚੰਗੇ ਪਿੱਠ ਪੁੜੇ ਦੀ ਆ ਸੱਜਣੋ।
ਹਾਂਜੀ,
ਜਾਤ ਕੁਆਲਿਟੀ ਮਹਿੰ ਦੀ ਚੰਗੀ ਆ, ਬੱਚੇ ਬੁੱਚੇ ਲੈਣ ਨੂੰ ਚੰਗੇ ਟੀਕੇ ਲਵਾਇਓ, ਨਸਲ ਚੰਗੀ ਬਣਾ ਜੂਗੀ ਘਰੇ। ਦੁੱਧ ਬਹੁਤ ਆ ਸੱਜਣੋ, ਮੂੰਹ ਵਾਲਾ ਨਹੀਂਗਾ ਇੱਥੇ, ਚੋਣ ਵਾਲਾ ਦੁੱਧ ਆ ਜਿਹੜਾ ਤੁਸੀਂ ਚੋ ਲੈਣਾ।
ਤਸੱਲੀ ਕਰੇ ਸੰਸਾ ਅਗਲਾ ਆਣ ਕੇ।
ਹਾਂ, ਹਾਜ਼ਰ ਦੁੱਧ ਮਿਲੂਗਾ।
ਹਾਂਜੀ,
ਤੇਰਾਂ ਦੀ ਗਾਰੰਟੀ, ਇੱਥੇ ਆ ਗਏ ਤਾਂ ਚੌਦਾਂ ਮਿਣ ਸਕਦੇ ਆ।
ਹਾਂ
ਪਰ ਐ ਹੁੰਦਾ ਸੱਜਣੋ, ਜਿਹੜੇ ਬੰਦੇ ਵਪਾਰ ਕਰਦੇ ਆ ਨਾ, ਉਹ ਪਸ਼ੂ ਦੀ ਐਨ ਮੰਨ ਕੇ ਚੱਲੋ ਵੀ ਪੂਰੀਆਂ ਮਾਲਸ਼ਾਂ ਹੁੰਦੀਆਂ ਉੱਥੇ।
ਸੰਧੂ ਸਾਹਿਬ, ਕਿਸੇ ਗੱਲੋਂ ਨਹੀਂ ਕਰਮ ਵਾਲੀ ਘੁੱਸੀ, ਵੇਖੋ ਨਾ ਅੱਖ ਤੋਂ ਨਾ ਕਿਸੇ ਨਿਸ਼ਾਨੀ, ਕਿਸੇ ਨਿਸ਼ਾਨੀ ਤੋਂ ਨਹੀਂ ਘੁੱਸੀ।
ਹਾਂ, ਲੈ ਚੱਲ, ਸੇਵਾ ਨਾਲ ਦੁੱਧ ਦਿੰਦੀਆਂ ਸੱਜਣੋ। ਨਹੀਂ, ਪੈਰ ਚਾਰੇ ਧੋਤੇ ਆ, ਪੂਛ ਜਿੰਨੀ ਚਾਹੀਦੀ ਆ।
ਹਾਂਜੀ, ਹਾਂ,
ਟੌਪ ਕੁਆਲਿਟੀ ਦੇ ਬੱਚੇ ਲੈਣ ਨੂੰ ਮੈਂ ਮਾੜੀ ਨਹੀਂ।
ਹਾਂਜੀ,
ਦੁੱਧ ਵੀ ਚੰਗਾ, ਅੱਖਾਂ ਚਿੱਟੀਆਂ।
ਠੰਡੀ ਧੀਰੀ ਫਿਰ ਕੋਈ ਉਹੋ ਜੀ।
ਹਾਂ ਵੀ ਭੱਜੂ ਭੱਜੂ ਨਹੀਂ ਕਰਦੀ।
ਹਾਂ, ਭੜਕਾ ਭੜਕਣ ਭੜਕਾਉਣ ਵਾਲਾ ਕੰਮ।
ਚੱਲ ਪੁੱਤ ਚੱਲ। ਚੋਣ ਇਹਦਾ ਵੀ ਚੰਗਾ, ਚੋਣ ਬਹੁਤ ਚੰਗਾ ਹੋਊ।
ਹਾਂਜੀ, ਚਵਾਈ ਬਹੁਤ ਚੰਗੀ ਆ ਵੇ, ਧਾਰਾਂ ਮਰਾਉਣੀਆਂ ਇਹਦੀਆਂ ਆਪਾਂ।
ਅੱਛਾ
ਹਾਂਜੀ,
ਠੀਕ ਆ, ਕੋਈ ਗੱਲ ਨਹੀਂ, ਕਰ ਲਾ ਰੀਝਾਂ ਪੂਰੀਆਂ। ਉਹ ਕੱਟਾ ਸੱਜਣੋ ਆਉਣੇ ਆ, ਮੱਝ ਦੇ ਥੱਲੇ ਹੀ ਛੱਡ ਦੇਣਾ। ਆਹ ਤਾਂ ਹਜੇ ਮੈਨੂੰ ਲੱਗਦਾ ਮੈਲੇ ਵੀ ਹੁਣ ਚੱਲਦੀ ਫਿਰਦੀ ਓਏ।
ਅਜੇ ਮੈਲੇ ਆਉਣੀ ਏ।
ਹਾਂ ਵੇ, ਹੁਣ ਮਾੜਾ ਮਾੜਾ ਲੱਗਾ ਹਜੇ ਤੇ ਮੈਲੇ ਮੂਲੇ ਚੱਲ ਕੇ ਲੇਟੀ ਲੂਟੀ ਪੈ ਗਈ ਤੇਰੀ ਗੱਲ ਵਾਂਗੂ।
ਹਾਂ ਹਾਂ, ਮੈਲੇ ਜੋਗੀ ਮੈਲੇ ਜੋਗੀ ਸੰਸਾ ਮੈਨੂੰ ਖੁਰਾਕ ਹੀ ਨਹੀਂ ਮਿਲੀ ਕਰਮ ਵਾਲੀ ਨੂੰ।
ਹਾਂ ਵਾਕਿਆ ਹੀ ਵਿਚਾਰੀ, ਚਲੋ ਕੋਈ ਨਹੀਂ ਹੈ ਸੱਜਣੋ। ਪਸਮਾ ਇਹਨੂੰ ਵੀ ਕਰਨ ਦਿਓ, ਧਾਰਾਂ ਤੁਹਾਨੂੰ ਕਰਾਉਣੇ ਚੈੱਕ। ਇਹ ਕੱਟਾ ਇਹਦੇ ਕੋਲੇ ਨੀਲੀ ਦਾ। ਸੱਜਣੋ, ਪਸਮਾ ਝੋਟੀ ਨੇ ਨੀਲੀ ਦੀ ਨੇ ਕਰ ਲਿਆ। ਇਹਦੀਆਂ ਤੁਹਾਨੂੰ ਧਾਰਾਂ ਬੱਗੀ ਮੁੱਛ ਵਾਲੀ ਦੀਆਂ ਕਰਾਉਣੇ ਚੈੱਕ। ਫੇਸ ਵੇਖੋ, ਬਹੁਤ ਸੋਹਣੀ ਚਿੱਟੀ ਮਣਕਣੀ ਅੱਖ ਆ ਝੋਟੀ ਦੀ। ਆਹ ਦੇਖੋ, ਇਹ ਅਗਲੇ ਥਣਾਂ ਦੀ ਚਵਾਈ ਕਰ ਲਓ ਚੈੱਕ।
ਆਹ ਵੇਖੋ,
ਕਰਮਾਂ ਵਾਲੀ ਧਰਤੀ 'ਚ ਨਾ ਛੇਕ ਕੱਢਦੀ ਆ। ਧੰਨਵਾਦ ਆ, ਬਹੁਤ ਸ਼ਾਨਦਾਰ ਆ। ਤੇ ਸਾਹਿਬ ਇਹਦਾ ਕਿੱਡਾ ਕੁ ਭਾਅ ਕਰੀਏ, ਦੇ ਦਈਏ?
ਸੰਧੂ ਸਾਹਿਬ, ਅੱਜ ਗਿੱਲੇ ਨਾੜੂ ਹੁੰਦੀ ਤੇ ਭਾਵੇਂ ਡੇਢ ਦੀ ਵੇਚ ਦਿੰਦੇ।
ਓਕੇ
ਹਾਂਜੀ, ਪਰ ਅੱਜ ਇਹਦਾ ਕੋਈ ਆਪਾਂ ਸਵਾ ਨਹੀਂ ਕਰਨਾ, ਕੋਈ ਇੱਕ ਵੀ ਨਹੀਂ ਕਰਨਾ। ਅੱਜ ਦੀ ਡਿਮਾਂਡ ਇਹਦੀ ਇੱਕ ਲੱਖ ਦਸ ਹਜ਼ਾਰ ਰੁਪਈਆ, ਉਹ ਚੋਂ ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ, ਕਰ ਦਿਆਂਗੇ ਛੋੜ ਛੱਪਾ।
ਹਾਂਜੀ, ਦੁੱਧ ਤੇਰਾਂ ਕਿਲੋ ਅਗਲਾ ਤਸੱਲੀ ਕਰੇ।
ਨਹੀਂ ਠੀਕ ਯਾਰ, ਇੱਕ ਗੱਲ ਹੋਰ ਆ, ਮਹੀਨਾ ਤਾਂ ਮੈਂ ਉਂ ਵੀ ਦੁੱਧ ਤੇ ਆਉਂਦੀ ਲਾ ਆਉਂਦੀ ਆ,
ਹਾਂ, ਮਹੀਨੇ ਦੇ ਸੰਧੂ ਸਾਹਿਬ ਦੁੱਧ ਤੇ ਜਾ ਕੇ ਆਉਂਦੀ ਮੱਝ।
ਆਉਂਦੀ ਮਸਾਂ ਆਉਂਦੀ ਆ।
ਹਾਂਜੀ,
ਆਹ ਝੋਟੀ ਦਾ ਕੀ ਲੇਖਾ?
ਇਹ ਦੂਜਾ ਸੂਆ ਸੰਧੂ ਸਾਹਿਬ ਸੂਣੀ ਜੀ, ਪਿਓਰ ਗਾਰੰਟੀ ਨਾਲ।
ਚੰਗੀ ਆ ਮੈਂ।
ਹਾਂ, ਇਹਦਾ ਜੋ ਬਗੈਰਾ ਆਪਾਂ ਨੂੰ ਅਗਲੇ ਨੇ ਸਿੱਕਾ ਦਿੱਤਾ ਸੀਮਨ ਭਰਾਇਆ ਜਿਹੜਾ।
ਠੀਕ ਆ, ਕਿਹੜੇ ਮਾਲੀ ਦਾ?
ਹਾਂ, ਆਵੇ ਵਿਖਾ ਦਿੰਨੇ ਆਪਾਂ। ਜੋਰਾਵਰ ਆ A B C A B S ਦਾ, A B S ਵਾਲਿਆਂ ਦਾ।
ਏ ਬੀ ਸੀ ਵਾਲਿਆਂ ਦਾ ਜੋਰਾਵਰ ਤੋਂ ਗੱਭਣ।
ਹਾਂ, ਜੋਰਾਵਰ ਤੋਂ ਗੱਭਣੇ ਮੋਹਰਾ ਤੋਂ।
ਉਹ ਜਿਹੜਾ ਖਰੀਦੂਗਾ ਆਪਦੀ ਤਸੱਲੀ ਕਰ ਲੇ, ਸੀਕਾ ਕੋਲੇ ਆ।
ਹਾਂ, ਜਿਹੜਾ ਕੋਈ ਖਰੀਦਦਾ ਆਪਦਾ ਸਿੱਕਾ ਵੇਖੇ।
ਠੀਕ ਆ, ਲੈ ਕੱਢ ਬਾਹਰ ਇਹਨੂੰ।
ਹਾਂ, ਇਹਨੇ ਚੌਦਾਂ, ਹਾਂ, ਦੂਜਾ ਸੂਆ ਚੌਦਾਂ ਪੰਦਰਾਂ ਕਿਲੋ ਦੁੱਧ ਪਹਿਲੇ ਸੂਏ ਭਰਿਆ ਜੀ।
ਸੂਆ ਦੂਜਾ, ਚੰਗੀ ਆ ਮੈਂ ਹਨਾ, ਲਾਲੀ ਵਾਲਾ ਲੇਵਾ।
ਹਾਂ ਹਾਂਜੀ, ਆਵੇ ਸਿੱਕਾ ਆਪਾਂ ਬਗੈਰਾ ਵੀਡੀਓ ਹੀ ਵਿਖਾ ਦਿਓ।
ਆਹ ਦੇਖੋ ਸੱਜਣੋ, ਜਿਹੜਾ ਵੇਖ ਖਰੀਦੂਗਾ ਇਹਨੂੰ ਆ ਕੇ ਆਪਦੀ ਤਸੱਲੀ ਕਰ ਸਕਦਾ।
ਜੋਰਾਵਰ ਏ ਬੀ ਐਸ ਲਈ।
ਓਕੇ, ਲੈ ਵੇਖੋ, ਝੋਟੀ ਵੀ ਚੰਗੀ ਤੇ ਮਾਲੀ ਵੀ ਚੰਗੇ ਦਾ ਟੀਕਾ ਲਵਾਇਆ ਕਿਸੇ ਸੱਜਣ ਨੇ, ਚੰਗਾ ਰਿਕਾਰਡ ਆ। ਇੱਕ ਰੰਗ ਕਾਲੀ ਆ, ਕਿਤੇ ਕੀ ਕਹਿਣਾ ਜੇ ਦੋ ਵਾਲ ਹੋਣ ਵਾਈਟ ਥੱਲੇ ਤਾਂ ਅੱਬਲ ਤਾਂ ਉਹ ਵੀ ਨਹੀਂ ਲੱਭਣੇ।
ਸੰਧੂ ਸਾਹਿਬ, ਰਿਕਾਰਡ ਵਾਲੀਆਂ ਮੱਝਾਂ ਹੀ ਰੱਖੀਆਂ ਜਿਹੜੇ ਬੰਦੇ ਤੋਂ ਆਈ।
ਅੱਛਾ,
ਹਾਂਜੀ
ਝੋਟੀ ਸੋਲਾਂ ਕਿਲੋ ਦੁੱਧ ਤਾਂ ਭਰ ਦੂਗੀ ਬਾਬਾ।
ਸੰਧੂ ਸਾਹਿਬ, ਚੌਦਾਂ ਪੰਦਰਾਂ ਕਿਲੋ ਤੋਂ ਪਹਿਲਾਂ ਨੇ ਭਰਿਆ ਨਾ ਪਲੂਨ ਨੇ।
ਹਾਂ, ਦੇਣਾ ਚਾਹੀਦਾ ਯਾਰ, ਜੰਮੀ ਪਲੀ ਬਹੁਤ ਆ।
ਹਾਂ ਹਾਂਜੀ,
ਇੱਕ ਹੋਰ ਸੰਧੂ ਸਾਹਿਬ, ਇਹ ਗੱਲ ਚੱਲਦੀ ਰਹੀ, ਅਸੀਂ ਉਹਨੂੰ ਆਖਦੇ ਰਹੇ ਦੂਜੇ ਸੂਏ ਆ, ਉਹਨਾਂ ਤੁਸੀਂ ਜਿਹੜੀ ਛੱਡ ਜਾਣੀ ਆ ਤੇ ਮੈਂ ਜਿਹੜੀ ਮੰਨ ਲਓ ਸੂਏ ਤੋਂ ਘਾਟਾ ਵਾਧਾ ਜਾਣਾ, ਗਰੰਟੀ ਨਾਲ ਦੂਜੇ ਸੂਏ।
ਹਾਂ,
ਉਹਦਾ ਮੇਰੀ ਘਰ ਦੀ ਕੱਟੀ ਜੰਪ ਵਾਲਿਆ, ਦੂਜਾ ਸੂਆ ਸੂਣੀ ਦੇਣਾ ਜੇ ਦਸ ਲੈ ਜਾਣੇ ਸੰਧੂ ਸਾਹਿਬ ਨੇ।
ਗਰੰਟੀ ਨਾ ਦੂਜਾ। ਦਿਨ ਲੈ ਜੂ ਹਜੇ? ਹਾਂ, ਹਫਤਾ ਲੈ ਜੂਗੀ।
ਹਾਂ,
ਤੇ ਭਾਰ ਪਿੱਛੇ ਲਓ,
ਭਾਰ ਪਿੱਛੇ ਦੀ ਇਸ ਟਾਈਮ ਤੇ ਆਪਣੀ ਗਾਰੰਟੀ ਹੈ।
ਥਾਣ ਅਗਲਾ ਵੇਖ ਕੇ ਲੈ ਜੇ।
ਹਾਂਜੀ, ਸਾਣ ਜਿਹੜਾ ਆਪਣਾ ਵੀਰ ਭਰਾ ਚੈੱਕ ਕਰ ਲੈਣੇ।
ਬਾਕੀ ਚਵਾਈ ਬਹੁਤ ਚੰਗੀ ਨਿਕਲੂਗੀ।
ਆ ਚਵਾਈ ਟਿੱਪਣ ਤੁੱਪਣ ਬਹੁਤ ਚੰਗੀ ਪੋਲੀ ਆਈ।
ਹਾਂ, ਥਣ ਚੰਗਾ ਲੱਗਾ ਕਰਮਾਂ ਵਾਲੀ ਨੂੰ, ਜਿਉਂਦੀ ਰਵੇ।
ਹਾਂਜੀ
ਇਹ ਆ ਆ ਆ ਕਰੋ ਚੈੱਕ ਇੱਥੋਂ ਇਹਦਾ ਲੇਵਾ ਭਾਂਡਾ ਵੇਖੋ ਗਾਂ ਨੂੰ, ਨਾੜ ਨੂੜ ਦੁੱਧ ਵਾਲੀ ਬਹੁਤ ਸੋਹਣੀ ਆਉਂਦੀ ਆ। ਜਗਜੂ ਜਗਜੂ ਕਰਦੀ ਆ, ਪਸੰਦ ਆਊਗੀ ਜਦੋਂ ਕੋਲੇ ਆ ਕੇ ਵੇਖੀ ਸੱਜਣੋ। ਲੁੱਸ ਲੁੱਸ ਕਰਦੀ ਝੋਟੀ ਆ। ਇਹਦਾ ਰੇਟ ਕਿੱਡਾ ਕਸ਼ਾ?
ਸੰਧੂ ਸਾਹਿਬ, ਡਿਮਾਂਡ ਕਰਨ ਨੂੰ ਤਾਂ ਭਾਵੇਂ ਝੋਟੀ ਦੇ ਹਿਸਾਬ ਨਾਲ ਡੇਢ ਕਰ ਲਈਏ, ਪਰ ਅੱਜ ਆਪਾਂ ਕੋਈ ਇਹਦੀ ਇੱਕ ਪੈਂਤੀ ਨਹੀਂ ਕਰਨੀ, ਤੀਹ ਨਹੀਂ ਕਰਨੀ, ਇੱਕ ਸਵਾ ਦੀ ਦੇਣੀ, ਇੱਕ ਪੱਚੀ ਦੀ।
ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂਜੀ, ਸਵਾ ਦੀ।
ਨਹੀਂ ਓਕੇ ਆ।
ਹਾਂਜੀ, ਜਿਹਦੇ ਵਿੱਚੋਂ ਛੋੜ ਹੀ ਹੋਣੀ ਇਹ, ਉਹ ਵੀ ਰਾਹ ਰਹਿ ਜਾਊਗਾ ਜਿੱਥੋਂ ਲਿਆਂਦੀ ਹੈ।
ਆ ਉਹ ਵੀ ਦੇਖੂਗਾ ਵੀਡੀਓ ਵੀ ਕਿੱਡੀ ਕੁ ਮੋਟੀ ਕਿੱਡੀ ਕੁ ਮੋਟੀ ਕਮਾਈ ਕੀਤੀ ਆ।
ਹਾਂ, ਕਿ ਕਿੰਨਾ ਕੁ ਫਰਕ ਰੱਖ ਕੇ ਇਹਨਾਂ ਰੇਟ ਕੀਤਾ। ਹਾਂ,
ਵਾਕਿਆ ਹੀ ਧੰਨਵਾਦ ਆ, ਤਾਂ ਹੀ ਮਾਲ ਵਿਕੀ ਜਾਂਦਾ। ਤੀਜਾ ਤਾਂ ਨਹੀਂ ਹੋਇਆ ਅੱਜ?
ਹਾਂਜੀ, ਚੌਵੀ ਤਰੀਕ ਨੂੰ ਆਪਾਂ ਵੀਡੀਓ ਪਾਈ ਤੇ ਅੱਜ ਅੱਜ ਸਤਾਈ ਤਰੀਕ ਜੀ।
ਹਾਂ, ਤੇ ਅੱਜ ਸਤਾਈ ਆ ਤੇ ਮਾਲ ਵੇਚ ਕੇ ਨਵਾਂ ਆਇਆ।
ਹਾਂ, ਉਹ ਚੋਂ ਸੰਧੂ ਸਾਹਿਬ ਆਇਆ ਹੋ ਰਹੀ, ਉਹ ਵੀ ਉਹ ਬੰਦਿਆਂ ਦੀ ਗਲਤੀ ਕਰਕੇ ਆਪਣੀ ਸਤਾਈ ਵਾਲੀ ਵੀਡੀਓ 'ਚ, ਬਾਕੀ ਸਾਰਾ ਮਾਲ ਵਿਕ ਗਿਆ।
ਹਾਂ,
ਇਹ ਵੀ ਵਿਕੀ, ਇਹਦੀ ਇਹਦੀ ਸਾਈ ਆਈ, ਉਹਨਾਂ ਡੱਕ ਛੱਡਿਆ ਬੰਦਿਆਂ ਨੇ।
ਸਾਈ ਪਾਤੀ, ਕਈ ਕਰ ਜਾਂਦੇ ਖਰਾਬ ਹਨਾ।
ਹਾਂਜੀ
ਆ ਵੀ ਗੱਭਣ ਆ ਗਈ।
ਹਾਂਜੀ, ਇਹ ਵੀ ਗੱਬਣ ਤੀਜਾ ਸੂਆ ਮੈਂ ਸੁਣੀ ਜੀ।
ਠੀਕ ਆ, ਇਹ ਭਲਾਈਆਂ ਕਰ ਗਈ ਹਨਾ।
ਹਾਂਜੀ, ਹਾਂ ਭਾਲਿਆ ਕੋਈ ਉਂਝ ਸਾਈਡ ਸੂਟ ਦਾ ਇਹਨੂੰ ਕੋਈ ਚੱਕਰ ਨਹੀਂ ਆ, ਪੱਧਰ ਆ।
ਠੀਕ ਆ, ਕੱਢ ਦੇ ਇਹਨੂੰ ਵੀ ਬਾਹਰ ਕਰਮਾਂ ਵਾਲੀ ਨੂੰ, ਕਰਾ ਤੋਰ ਚੈੱਕ।
ਹਾਂ
ਲੇਵਾ ਤਾਂ ਉਸੂਲ ਨਾਲ ਲਾਉਂਦੀ ਫਿਰਦੀ ਆ ਹਨਾ।
ਹਾਂ, ਲੇਵਾ ਲੂਵੇ ਦੀ ਬਹੁਤ ਚੰਗੀ ਆ, ਇਹਨੇ ਵੀ ਦੁੱਧ ਚੌਦਾਂ ਪੰਦਰਾਂ ਕਿਲੋ ਭਰਿਆ।
ਸੂਆ ਤੀਜਾ, ਦਿਨ ਹਜੇ ਲੈ ਜੂ ਹਫਤਾ ਵੀ, ਪੰਜ ਤਾਂ ਪੱਕੇ ਹੀ ਲੈ ਜੂ।
ਹਾਂ, ਤੀਜਾ ਸੂਆ ਸੂਣੀ, ਦਿਨ ਅਜੇ ਲੈ ਜੇਗੀ ਆ, ਪੰਜ ਚਾਰ ਦਿਨ ਤਾਂ ਜੇ ਪੱਕੇ ਆ ਨਾ।
ਹਾਂ, ਇੱਥੇ ਜੇ ਆ ਕੇ ਕਈ ਮਹੀਆਂ ਵਾਹਵਾ ਦਿਨ ਲੈ ਜਾਂਦੀਆਂ।
ਹਾਂ, ਵਜਨ ਵਜਨ ਨਾਲੋਂ ਇਹ ਵੀ ਨਹੀਂ ਕਰਮ ਵਾਲੀ ਕਿਸੇ ਕੋਲੋਂ ਘੋਸੀ ਸਾਹ ਵੱਲੋਂ।
ਹਾਂ, ਪਿੱਠ ਪੁੜਾ ਵੀ ਚੰਗਾ।
ਹਾਂ, ਚਾਰੂ ਫਿਰ ਬਹੁਤ ਹੀ ਜ਼ਿਆਦੀ।
ਹਾਂ, ਮਸ਼ਕ ਮਸ਼ਕ ਕਰਦੀ ਆ।
ਹਾਂ, ਆ ਜਾ ਆ ਜਾ।
ਨਹੀਂ ਓਕੇ ਆ ਜੱਟਾ, ਕਿਆ ਬਾਤ। ਬਸ ਪੁੱਤ ਬਸ, ਕੁਛ ਨਹੀਂ ਕਹਿੰਦੇ। ਵੇਖੋ ਵੇਲ ਵੱਟਾ, ਇੱਥੋਂ ਤੁਹਾਡੀਆਂ ਨਾ ਪੂਰੀਆਂ ਤਸੱਲੀਆਂ ਹੋ ਜਾਂਦੀਆਂ ਜਦੋਂ ਮਈਆਂ ਮੁੜਦੀਆਂ, ਅਗਲੇ ਨੂੰ ਸਾਰੀ ਜੱਜਮੈਂਟ ਆ ਜਾਂਦੀ ਆ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀ ਆ। ਦੇਖੋ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੁੰਦੀ ਆ, ਹੈ ਨਾ, ਐਨ ਲੰਮੀਆਂ ਤੋਰ ਤੋਰ ਕੇ ਵਿਖਾਉਂਦਾ ਇਹ ਵੀ, ਐ ਨਹੀਂ ਦੋ ਕਦਮ ਪਟਾ ਤੇ ਤੇ ਬੰਨਤੀ। ਦਸ ਮਿੰਟ ਲੱਗਦੇ ਆ, ਸਾਰੇ ਪਰਿਵਾਰ 'ਚ ਬਹਿ ਕੇ ਵੀਡੀਓ ਵੇਖ ਕੇ ਐਂ ਤਸੱਲੀਆਂ ਕਰ ਲਿਆ ਕਰੋ, ਫੇਰ ਸਾਈ ਬਿਆਨਾ ਪਾਇਆ ਕਰੋ। ਇਹ ਤੁਹਾਡਾ ਧੰਨਵਾਦ।
ਜਿਹਨੂੰ ਕਿਸੇ ਨੂੰ ਸੰਧੂ ਸਾਹਿਬ ਵਿਖਾਉਣੀ ਹੈ ਨਾ ਕਿਸੇ ਨੇ ਵੀਡੀਓ ਵਿਖਾ ਕੇ ਫਿਰ ਸਾਈ ਬਿਆਨਾ ਕਰੇ।
ਹਾਂ ਹਾਂ, ਜਿਹੜਾ ਕੋਈ ਤੁਹਾਡਾ ਪਾਰਖੂ ਬੰਦਾ ਹਨਾ, ਜਿਹੜਾ ਕੋਈ ਸਿਆਣਾ ਤੁਸੀਂ ਜਿਹਨੂੰ ਕਹਿੰਦੇ ਆ ਵੀ ਇਹਦੇ ਕਹੇ ਤੇ ਲੈਣੀ ਆਪਾਂ।
ਹਾਂ, ਹੂੰ, ਆਪਦੀ ਤਸੱਲੀ ਜਦੋਂ ਮਨ ਦੀ ਤਸੱਲੀ ਹੁੰਦੀ ਉਦੋਂ ਸਾਈ ਬਿਆਨਾ ਪਾਵੇ।
ਹਾਂ, ਮੁੜ ਕੇ ਪਸ਼ੂ ਵੱਜ ਜਾਂਦਾ।
ਹਾਂਜੀ,
ਰੇਟ
ਰੇਟ ਇਹ ਵੀ ਦੇ ਦਈਏ ਸਵਾ ਦੀ।
ਨਹੀਂ ਇਹਦਾ ਜਾਇਜ਼ ਕਰ, ਜਿਹੜੀ ਸਵਾ ਦੀ ਸੀ ਉਹਦਾ ਬੋਲੇ ਹੀ ਨਹੀਂ ਆਪਾਂ।
ਹਾਂਜੀ,
ਇਹਦਾ ਸਾਈਡ ਤੇ ਸੂਈਆਂ ਆਈਆਂ ਕਿਰਾਂ ਜਾਨ ਦੇ, ਥੋੜਾ ਬਹੁਤਾ ਕਰਦੇ, ਬਾਹਲਾ ਨਹੀਂ ਹੋਣਾ।
ਇਹ ਇੱਕ ਦਸ ਦੀ ਦੇ ਦਈਏ, ਇੱਕ ਪੰਜ ਦੀ ਦੇ ਦਾਂਗੇ।
ਠੀਕ ਆ, ਧੰਨਵਾਦ।
ਹਾਂ
ਹੁਣ ਵੇ ਨੀਲੀ ਦੀ ਨੇ ਪਸਮਾ ਕੀਤਾ ਸ਼ਾਹ। ਸੱਜਣੋ ਦੇਖੋ, ਆਹ ਵੇਖੋ, ਹੈ ਨਾ, ਐਵੇਂ ਨਹੀਂ ਦੁੱਧ ਕੱਢਦੀ ਚੌਦਾਂ। ਹੁਣ ਠੁੱਕੇ ਆ ਕਿੱਲੇ ਕਰਮਾਂ ਵਾਲੀ ਨੇ। ਬੱਚਾ ਥੋੜਾ ਜਲਦੀ ਬੰਨਿਆ ਗਿਆ ਸੀ। ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂਜੀ, ਪੰਜ ਹਜ਼ਾਰ ਦੀ।
ਤੇ ਆਹ ਜਿਹੜੀ ਏਡੀ ਬੰਨੀ ਕੋਠੇ ਜਿੱਡੀ ਇਹ,
ਇੱਕ ਪੰਜ ਆਖਿਆ, ਮੱਝ ਵੀ ਵੇਖੋ ਕੋਈ ਆਣ ਕੇ ਅੱਗੇ ਤੇ ਮੱਝ ਹੈਗੀ ਆ।
ਹਾਂ ਨਹੀਂ ਹੈਗੀ, ਹੈਗੀ ਚੰਗੀ ਆ ਇਹ।
ਹਾਂਜੀ ਹਾਂਜੀ,
ਇਹਦਾ ਹੁਣ ਦੁੱਧ ਕਿੰਨਾ ਇਹਦੇ ਕੋਲੇ?
ਦੁੱਧ ਇਸ ਵੇਲੇ ਦਸ ਕਿਲੋ, ਕੋਈ ਜਿੱਦਾਂ ਮਰਜ਼ੀ ਕੋਈ ਆਪਦੀ ਤਸੱਲੀ ਕਰੇ।
ਦਸ ਕਿਲੋ ਦੁੱਧ। ਮੈਂ ਬੜੀ ਬਰੀਡ ਵਾਲੀ ਆ,
ਹਾਂ ਹਾਂ, ਕੱਟੀ ਜੇ ਇੱਕ ਮਹੀਨੇ ਦੀ ਸੂਈ ਜੇ ਵੀ।
ਮਗਰ ਕੱਟੀ ਆ ਗਈ ਕਾਲੀ।
ਹਾਂਜੀ ਹਾਂਜੀ ਹਾਂਜੀ, ਮੱਝ ਆਪਣੀ, ਹਾਂ ਮੱਝ ਅੱਗੇ ਵੀ ਤੁਹਾਨੂੰ ਦੱਸਿਆ ਆਪਣੀ ਵੇਗੀ ਉਸ ਦਿਨ, ਸਾਈ ਦੋ ਹਜ਼ਾਰ ਪਾ ਕੇ ਡੱਕ ਛੱਡਿਆ ਆਪਾਂ ਨੂੰ।
ਓਕੇ ਆ, ਤੋਰਾ ਕਰਾ ਦਈਏ ਚੈੱਕ। ਚੋਣ ਦੀ ਤਾਂ ਬਹੁਤ ਚੰਗੀ ਆ ਇਹ। ਸਾਈ ਦੋ ਹਜ਼ਾਰ ਪਾਈ ਆ,
ਚੌਵੀ ਤਰੀਕ ਨੂੰ ਵੀਡੀਓ ਪਈ, ਦੋ ਦਿਨ ਡੱਕ ਛੱਡਿਆ।
ਸਾਨੂੰ ਤਿੰਨ ਦਿਨ ਹੋ ਗਏ ਡੱਕ ਛੱਡਿਆ ਦਸ ਹਜ਼ਾਰ ਪਾ ਕੇ।
ਹਾਂ, ਕੱਲ ਕੱਲ ਸ਼ਾਮੀ ਉਹਨਾਂ ਆਖਿਆ ਕਿ ਤੁਸੀਂ ਮੱਝ ਵੇਚ ਲਓ।
ਲੈ ਇਹ ਗੱਲਾਂ ਹੁੰਦੀਆਂ ਕੋਈ, ਤੇ ਐ ਨਹੀਂ ਕਿਹਾ ਵੀ ਦੋ ਹਜ਼ਾਰ ਮੋੜ ਦੋ।
ਹਾਂਜੀ ਹਾਂਜੀ, ਦੋ ਹਜ਼ਾਰ ਸੰਧੂ ਸਾਹਿਬ ਝੂਠੇ।
ਠੀਕ ਆ, ਹੁਣ ਸਾਡੀ ਦਸ ਹਜ਼ਾਰ ਪਾ ਕੇ ਰੋਕੀ ਬੈਠੇ, ਤਿੰਨ ਦਿਨ ਹੋ ਗਏ, ਕੀ ਕਰੀਏ?
ਹਾਂ, ਹਾਂਜੀ,
ਵੇਖੋ ਸੱਜਣੋ।
ਆ ਆਪਾਂ ਉਹਨਾਂ ਨੂੰ ਤਿਰਾਸੀ ਹਜ਼ਾਰ ਦੀ ਮੈਂ ਦਿੱਤੀ ਸੀ, ਆਪਣੀ ਪਚਾਸੀ ਦੀ ਆਖਿਆ ਵੀਡੀਓ 'ਚ, ਪਚਾਸੀ ਦੀ ਵਿਕਦੀ ਰਹੀ ਆ।
ਹਾਂ, ਛਿਆਸੀ ਦੀ ਵੀ ਵਿਕੂਗੀ, ਇਹਨੂੰ ਕੀ ਆ, ਕੱਟੀ ਮਗਰ ਆ, ਕਿੱਡਾ ਵਜੂਦ ਆ ਮੈਂ ਦਾ।
ਹਾਂ, ਜੇ ਆਪਾਂ ਪਰ ਜੇ ਆਪਾਂ ਵੇਚਦੇ ਤੇ ਤੁਹਾਨੂੰ ਫੋਨ ਚੱਲ ਜਾਣੇ।
ਹਾਂ, ਫੇਰ ਉਦੋਂ ਹੀ
ਹਾਂ ਹਾਂ ਕਿ ਅਸੀਂ ਬਈ ਮੱਝ ਲਈ ਤੇ ਉਹਨੇ ਮੱਝ ਵੇਚਤੀ।
ਮੱਝ ਵੇਚਤੀ, ਗੁਰਵੰਤ ਮਾੜੀ ਕਰ ਗਿਆ। ਤੇ ਆਪਾਂ ਹੁਣ ਕੀ ਕਹੀਏ, ਆਪਣੀ ਵਿਕਦੀ ਸੀ, ਆਪਣੀ ਰੋਕਤੀ।
ਹਾਂ ਹਾਂਜੀ ਹਾਂਜੀ,
ਚਲੋ ਕੋਈ ਨਹੀਂ, ਐਤਕੀ ਵਿਕ ਜੂ, ਮਹਾਰਾਜ ਕਰੂ ਕਿਰਪਾ।
ਇਹ ਤਾਂ ਕਰਮਾਂ ਵਾਲੀ ਵਿਕੀ ਪਈ ਆ।
ਹਾਂ, ਇਹਨੇ ਦੋ ਹਜ਼ਾਰ ਤੈਨੂੰ ਉਹਦਾ ਦੇਣਾ ਸੀ ਨਾ, ਉਹ ਵੀ ਹਿਸਾਬ ਕਿਤਾਬ ਹੁੰਦੇ ਆ ਪੂਰੇ, ਕੋਈ ਸ਼ੱਕ ਨਹੀਂ।
ਹਾਂਜੀ
ਵਜਨ ਹੀ ਬਹੁਤ ਆ ਯਾਰ ਇਹਦਾ, ਜਿਹੜਾ ਭਾਅ ਕੀਤਾ ਸੀ ਆਪਾਂ। ਕੱਟੀ ਵੀ ਲੈ ਜਾਣੀ ਆ ਤੇ ਗਾਂ ਹੋਰ ਦਸਾਂ ਵੀਹਾਂ ਦਿਨਾਂ ਨੂੰ, ਮਹੀਨੇ ਨੂੰ ਇਹਨੇ ਬਣ ਜਾਣਾ ਕਰਮਾਂ ਵਾਲੀ ਨੇ, ਤੇ ਗਾਂ ਨੂੰ ਵੀ ਰੁਪਈਏ ਵੱਟੂਗਾ ਅਗਲਾ।
ਹਾਂਜੀ ਹਾਂਜੀ,
ਆਹ ਕੱਟੀ ਆ ਸੱਜਣੋ।
ਕੱਟੀ ਵੀ ਸੰਧੂ ਸਾਹਿਬ ਬਹੁਤ ਚੰਗੀ ਆ।
ਹਾਂ, ਕੱਟੀ ਚੰਗੀ ਆ, ਲਾਡਾਂ ਨਾ ਪਲੀ ਆ।
ਹਾਂਜੀ
ਦੇਖੋ ਇਹਦਾ ਹੁਣ ਰੇਟ ਅੱਜ ਕੀ ਕਰ ਦਈਏ?
ਸੰਧੂ ਸਾਹਿਬ, ਪਚਾਸੀ ਹਜ਼ਾਰ ਦੀ ਦੇ ਦਾਂਗੇ ਅੱਜ।
ਠੀਕ ਆ, ਮੁੱਲ ਜੋ ਮਰਜ਼ੀ ਕਰੀਏ।
ਹਾਂਜੀ, ਆ ਮੁੱਲ ਭਾਵੇਂ ਕੋਈ ਇੱਕ ਦਸ ਕਰਾ ਲੇ, ਪਚਾਨਵੇਂ ਕਰਾ ਲੇ, ਨੱਬੇ ਕਰਾ ਲੇ, ਆ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ। ਹਾਂ ਨਾ, ਨਹੀਂ ਠੀਕ,
ਇਹਨਾਂ ਦਾ ਸੰਧੂ ਸਾਹਿਬ ਵਜਣੀ ਆ,
ਹਾਂਜੀ, ਇਹਨੇ ਦਾ ਵਜਨ ਹੀ ਹੈ ਕਰਮ ਵਾਲੀ ਦਾ।
ਨਹੀਂ ਕੋਈ ਸ਼ੱਕ ਨਹੀਂ, ਉਹਦਾ ਸਾਰੇ ਭੈਣਾਂ ਭਰਾਵਾਂ ਨੂੰ ਦੀਦਾ, ਕੰਧ ਕਿੱਡੀ ਆ, ਉਹਦੇ ਬਰਾਬਰ ਖੜੀ ਆ।
ਹਾਂ
ਇਹ ਤਾਂ ਫ੍ਰੀ ਆ।
ਹਾਂ, ਕੱਟੀ ਆ ਮਗਰ ਬਾਜਣੀ ਮੁਫਤੋਂ ਮੁਫਤੀ ਆ ਵੀ ਕਰਦੇ।
ਹਾਂਜੀ
ਫੇਰ ਪਿੱਛੋਂ ਐ ਨੂੰ ਕਿਰਾਂ ਇੱਕ ਪੰਜ ਪਚਾਸੀ ਵਾਲੀ ਵਿਖਾਤੀ ਆ, ਇੱਕ ਪੰਜ ਵਾਲੀ ਕਰ ਲੋ ਚੈੱਕ।
ਹਾਂਜੀ, ਇੱਕ ਪੰਜ
ਭਲਾ ਇਹਨੂੰ ਬੇਫਿਕਰ ਹੋ ਜਿਓ,
ਵੇਖੋ,
ਇਹਦਾ ਇਹੋ ਜਿਹੀਆਂ
ਬਰਾਬਰ ਆਊਗੀ।
ਐਚ ਐਫ
ਦਾ ਜੀ ਬਾਹਰ ਸਵਾ ਲੱਖ ਮੰਗਣ ਦਾ।
ਨਹੀਂ ਬਾਈ ਬਾਜ਼ਾਰ।
ਸੰਧੂ ਸਾਹਿਬ, ਐਚ ਐਫ ਵੜਾਂ ਵਾਲਾ ਚੱਡਾ ਲੱਗਾ ਮੱਝ ਨੂੰ।
ਹਾਂ ਲੈ ਵੇਖੋ, ਤੇ ਉਹਦਾ ਆਪਾਂ ਕਰਤਾ ਇੱਕ ਪੱਚੀ।
ਹਾਂਜੀ, ਇੱਕ ਪੱਚੀ ਦੀ ਦੇਣੀ ਏ।
ਹਾਂ ਹਾਂ ਨਾ, ਦੁੱਧ ਸੋਲਾਂ ਕਿਲੋ ਚਵਾ ਦੂ ਮੈਂ, ਸੌ ਪਰਸੈਂਟ ਹੀ ਚਵਾ ਦੂਗੀ, ਬਾਹਲੀ ਚੰਗੀ ਆ ਮੈਂ।
ਹਾਂਜੀ ਹਾਂ
ਇਹ ਤੇ ਲੀਖ ਨਾ ਮਾਰ ਦਿਓ ਮੁੜ ਕੇ ਕਹੋ ਵੀ ਤੁਸੀਂ ਕਿਹਾ ਸੀ ਸੋਲਾਂ ਚਵਾ ਦੂ। ਪੱਠੇ ਵੀ ਪਾ ਲਿਓ ਮੇਰੇ ਵੀਰ, ਜੇ ਸੇਵਾ ਕਰੋਗੇ ਤੇ ਦੇਣਾ ਇਹਨੇ ਕਿ ਨਹੀਂ ਕਈ ਸੱਜਣ।
ਹਾਂਜੀ, ਉਹ ਤਾਂ ਸੇਵਾ ਨਾਲ ਸੰਧੂ ਸਾਹਿਬ ਮੇਵਾ ਮਿਲਣਾ।
ਹਾਂ, ਇਹਦੇ ਕੋਲੇ ਤਿਆਰ ਦੁੱਧ ਆ ਤੇਰਾਂ ਕਿਲੋ,
ਤੇਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆਣ ਕੇ ਆਪਦੀ।
ਕਿਆ ਬਾਤ ਆ। ਇਹਦੇ ਕੋਲੇ ਦਸ ਕਿਲੋ ਆ, ਪਝੱਤਰ ਹਜ਼ਾਰ।
ਦਸ ਕਿਲੋ ਵੇਖੋ। ਹਾਂਜੀ, ਪਝੱਤਰ ਹਜ਼ਾਰ ਦੀ।
ਹਾਂ, ਮਗਰ ਵੀ ਕੱਟੀ, ਆਪ ਵੀ ਕੱਟੀ।
ਆ ਵੇਖੋ ਠੰਡੀ ਸੀ। ਹਾਂ।
ਇਹ ਤਾਂ ਚਲੋ ਸੰਧੂ ਸਾਹਿਬ ਆਪਾਂ ਇੱਕ ਗੱਲ ਹੈਗੀ ਆ, ਆਪਾਂ ਆਖੀ ਜਾਵਾਂਗੇ ਨਾ ਜ਼ਿਆਦਾ, ਇਹ ਗੱਲ ਬਣ ਨਹੀਂ ਜਾਣੀ, ਇਹਦੀ ਸੇਵਾ ਸੁਵਾ ਕੋਈ ਨਹੀਂ ਹੋਈ।
ਹਾਂ, ਨਹੀਂ ਦਿਸੀ ਜਾਂਦੀ, ਮੈਂ ਦੀ ਕਰਤੂਤ ਚੰਗੀ ਸੀ, ਸੰਭੀ ਨਹੀਂ।
ਆ ਮੈਲੇ ਰਾਤੀ ਤੁਰੀ ਜੋ।
ਇਹ ਸੀਗੇ ਸੱਜਣੋ ਐਨੀਮਲ ਵਿਕਰੀ ਵਾਲੇ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।